ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸਾਥੀਓ, ਇਸ ਸਮੇਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Shri Guru Ravidass Chowk ਵਿਖੇ, ਜਿੱਥੇ ਬੂਟਾ ਮੰਡੀ ਤੋਂ ਵੱਖ-ਵੱਖ ਸਮਾਜਿਕ ਜਿਹੜੀਆਂ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਅੱਜ ਭਾਰਤ ਬੰਦ ਦੀ ਕਾਲ ਦੇ ਸਮਰਥਨ ਵਿੱਚ ਜਿਹੜੇ ਆ Shri Guru Ravidass Chowk ਵਿਖੇ ਪਹੁੰਚੇ ਆ। ਮੌਸਮ ਜਿਹੜਾ ਤੁਸੀਂ ਦੇਖ ਸਕਦੇ ਹੋ, ਉੱਪਰ ਕਾਫੀ ਬੱਦਲ ਆ ਗਏ ਆ ਤੇ ਬਾਰਿਸ਼ ਵੀ ਸ਼ੁਰੂ ਹੋ ਗਈ ਹੈ ਤੇ ਧਰਨਾ ਜਿਹੜਾ ਇਹਨਾਂ ਦੇ ਵੱਲੋਂ ਲਗਾਇਆ ਗਿਆ। ਕੁਝ ਸਾਥੀ ਇੱਥੇ ਬੂਟਾ ਮੰਡੀ ਤੋਂ ਪਹੁੰਚੇ ਆ, ਸਮਾਜਿਕ ਰਾਜਨੀਤਿਕ ਆਗੂ ਪਹੁੰਚੇ ਆ ਔਰ 21 ਤਰੀਕ ਦੇ ਬੰਦ ਦੇ ਸਮਰਥਨ ਵਿੱਚ ਉਹਨਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਆ ਪੂਰਾ ਮਾਮਲਾ। ਔਰ ਸਾਡੇ ਨਾਲ ਬਾਬਾ ਟੇਕ ਚੰਦ ਰਵਿਦਾਸੀਆ ਜੀ ਹਨ। ਬਾਬਾ ਜੀ, ਅੱਜ ਕੀ ਆ ਪੂਰਾ ਮਾਮਲਾ ਜਿਹੜਾ ਸਾਥੀ ਇੱਥੇ ਗੁਰੂ ਰਵਿਦਾਸ ਚੌਂਕ ਦੇ ਵਿੱਚ ਇਕੱਠੇ ਹੋਏ ਆ, ਇਹ ਕੀ ਆ ਮਾਮਲਾ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ ਸ਼ਾਰਟਲੀ।
ਮਾਮਲਾ ਜਿਹੜਾ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਮਾਮਲਾ ਆਪ ਜੀ ਨੂੰ ਸਾਰਿਆਂ ਨੂੰ ਵੈਸੇ ਤਾਂ ਪਤਾ ਹੀ ਆ ਕਿ ਜਿਹੜਾ ਐਸਸੀ ਭਾਈਚਾਰੇ ਨੂੰ ਜਿਹੜਾ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਹਨਾਂ ਵਿੱਚ ਪਾੜ ਪਾ ਕੇ ਇਹਨਾਂ ਨੂੰ ਅਲੱਗ ਕੀਤਾ ਜਾਵੇ। ਜਿਸ ਤਰ੍ਹਾਂ ਕਿ ਸਭ ਤੋਂ ਵੱਡੀ ਆਬਾਦੀ ਜਿਹੜੀ ਆ ਉਹ ਰਵਿਦਾਸੀਆ ਧਰਮ ਤੇ ਭਾਈ ਵਾਲਮੀਕ ਭਾਈਚਾਰੇ ਦੀ ਜਿਹੜੀ ਆ ਆਬਾਦੀ ਵੱਡੀ ਆ, ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ ਆ, ਇਹਨਾਂ ਨੂੰ ਆਪਸ ਵਿੱਚ ਲੜਾਇਆ ਜਾਵੇ, ਅਲੱਗ ਕੀਤਾ ਜਾਣ, ਤਾਂ ਕਿ ਇਹਨਾਂ ਨੂੰ ਅਲੱਗ ਕਰਕੇ ਮੇਰਾ ਰਾਜ ਜਿਹੜਾ ਕੀਤਾ ਜਾਵੇ।
ਹਾਂਜੀ ਹਾਂਜੀ ਸਾਥੀਓ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਆਪਣੇ ਗੁਰੂ ਰਵਿਦਾਸ ਚੌਂਕ ਵਿਖੇ ਜਿਹੜੀਆਂ ਤਸਵੀਰਾਂ ਚੱਲਦੀਆਂ ਪਈਆਂ ਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਆ। ਤੇ ਆਓ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਭਾਈ ਤੁਸੀਂ ਆਓ ਸਾਡੇ ਨਾਲ ਸਾਥੀ। ਨਹੀਂ, ਇੱਕ ਦੋ ਆਪਾਂ ਬਾਅਦ ਚ ਕਰ ਲੈਣੀ। ਸਰ, ਤੁਸੀਂ ਮਾੜਾ ਦੱਸਣਾ ਹੀ ਆ ਕੀ ਮੁੱਦਾ ਕੀ ਆ। ਤੇ ਭਾਈ ਸਾਥੀ, ਇੱਕ ਮਿੰਟ ਸਾਥੀ, ਭਾਈ ਇੱਕ ਮਿੰਟ ਭਾਈ, ਸਾਥੀ ਦੇਖਦੇ ਪਏ। ਸਰ, ਅੱਜ ਗੁਰੂ ਰਵਿਦਾਸ ਚੌਂਕ ਵਿੱਚ ਕਾਫੀ ਸਮਾਜਿਕ ਤੇ ਰਾਜਨੀਤਿਕ ਆਗੂ ਇਕੱਠੇ ਹੋਏ ਆ, ਕੀ ਹੈ ਮਾਮਲਾ, ਥੋੜੀ ਜਾਣਕਾਰੀ ਦੇ ਦਿਓ ਜੀ।
ਇਹ ਤੁਹਾਨੂੰ ਪਤਾ ਹੋਣਾ, ਪਿਛਲੇ ਇੱਕ ਮਹੀਨੇ ਤੋਂ ਜਿਹੜਾ 21 ਅਗਸਤ ਦੀ ਜਿਹੜੀ ਆ ਉਹ ਬੰਦ ਦੀ ਕਾਲ ਜਿਹੜੀ ਆ, ਐਸਸੀ, ਐਸਟੀ ਜਿਹੜਾ ਓਬੀਸੀ ਜਿਹੜੇ ਆ ਧਾਰਮਿਕ ਸੰਗਠਨ ਆ, ਪੋਲੀਟੀਕਲ ਸੰਗਠਨ ਆ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀ। ਔਰ ਇਹ ਪਿਛਲੇ ਦਿਨ 2 ਦਿਨ ਪਹਿਲਾਂ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਵੱਲੋਂ ਇਹਦਾ ਸਮਰਥਨ ਕੀਤਾ ਗਿਆ। ਔਰ ਜਿਹੜਾ ਇਹ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਬਈ ਇੱਕ ਤਾਂ ਜਿਹੜੀ ਆ ਇਹ ਕਰੀਮੀ ਲੇਅਰ ਦੀ ਜਿਹੜੀ ਰਿਜ਼ਰਵੇਸ਼ਨ ਆ ਉਹ ਬੰਦ ਕੀਤੀ ਜਾਵੇ, ਔਰ ਦੂਜਾ ਜਿਹੜਾ ਬਈ ਇਹਦੇ ਅੰਦਰ ਜਿਹੜੀ ਰਿਜ਼ਰਵੇਸ਼ਨ ਆ ਇਹਦੇ ਅੰਦਰ ਵਰਗੀਕਰਨ ਜਿਹੜਾ ਕੀਤਾ ਜਾਵੇ। ਔਰ ਮੈਂ ਸਮਝਦਾ ਵੀ ਜੇਕਰ ਇਹ ਚੀਜ਼ਾਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਰਗੀਕਰਨ ਦੇ ਵਿੱਚ ਸਾਡੇ ਸਮਾਜ ਦਾ ਜਿਹੜਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾ ਰਿਹਾ। ਔਰ ਜਦੋਂ ਵਰਗੀਕਰਨ ਹੋਣਾ ਤਾਂ ਉਹਦੇ ਅੰਦਰ ਜਿਹੜੀ ਪੰਜਾਬ ਦੇ ਅੰਦਰ 37 ਕਾਸਟਾਂ ਜਿਹੜੀਆਂ ਰਿਜ਼ਰਵੇਸ਼ਨ ਲੈ ਰਹੀਆਂ, ਤਾਂ ਜਦੋਂ ਉਹਦਾ ਰਿਵਿਊ ਹੋਣਾ ਤਾਂ ਉਹਦੇ ਵਿੱਚ ਬਹੁਤ ਘੱਟ ਪਰਸੈਂਟੇਜ ਜਿਹੜੀ ਆ ਸਾਰਿਆਂ ਦੇ ਹਿੱਸੇ ਜਿਹੜੀ ਆਉਣੀ ਆ, ਜਿਹੜਾ ਕਿ ਬਹੁਤ ਵੱਡਾ ਜਿਹੜਾ ਨੁਕਸਾਨ ਆ। ਔਰ ਕਈ ਸਾਡਾ ਸਮਾਜ ਜਿਹੜਾ ਇਹਨਾਂ ਨੂੰ ਉਹ ਸਮਝ ਨਹੀਂ ਆ ਰਹੀ, ਪਤਾ ਨਹੀਂ ਹੈਗਾ ਵੀ ਜਦੋਂ ਰਿਵਿਊ ਹੋਣਾ ਤੇ ਸਾਰੇ ਪੂਰੇ ਦੇ ਪੂਰੇ 25% ਦਾ ਜਿਹੜਾ ਹੋਣਾ ਤੇ ਉਹਦੇ ਵਿੱਚ ਸਾਰਿਆਂ ਨੂੰ ਨੁਕਸਾਨ ਹੋਣਾ। ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਐਜ਼ it is ਚੱਲਦਾ ਉੱਦਾਂ ਜਿਹੜਾ ਚੱਲਦਾ ਰਹਿਣਾ ਚਾਹੀਦਾ। ਕਿਸੇ ਵੀ ਧਿਰ ਦਾ ਜਿਹੜਾ ਉਹ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਚਾਹੇ ਉਹ ਸਾਡੇ ਵਾਲਮੀਕ ਭਰਾ ਆ, ਚਾਹੇ ਉਹ ਭਗਤ ਭਰਾ ਆ, ਸਾਰੇ ਜਿਨ੍ਹਾਂ ਨੂੰ ਰਿਜ਼ਰਵੇਸ਼ਨ ਮਿਲਦੀ ਆ ਉਹ ਜਿੱਦਾਂ ਮਿਲਦੀ ਆ ਮਿਲੀ ਜਾਵੇ, ਸਾਨੂੰ ਕੋਈ ਕਿਸੇ ਤਰ੍ਹਾਂ ਨਹੀਂ। ਔਰ ਪੂਰੇ ਪੰਜਾਬ ਦੇ ਅੰਦਰ ਜਿਹੜੀ 12.5 12.5, ਉਹਦੇ ਉੱਤੇ ਮੈਂ ਸਮਝਦਾ Ravidassia Samaj ਨੇ ਅੱਜ ਤੱਕ ਕੋਈ ਵੀ ਕਿੰਤੂ ਪਰੰਤੂ ਜਿਹੜਾ ਅੱਜ ਤੱਕ ਨਹੀਂ ਕੀਤਾ। ਇਹ ਸਿਰਫ ਜਿਹੜਾ ਮੈਂ ਸਮਝਦਾ ਸੈਂਟਰ ਦੀ ਸਰਕਾਰ ਔਰ ਜਨਸੰਘ ਜਿਹੜਾ ਇੱਕ ਮਿਲੀ ਭਗਤ ਦੇ ਨਾਲ ਜਿਹੜਾ ਇੱਕ ਪੋਲਰਾਈਜੇਸ਼ਨ ਕਰਨ ਦੇ ਨਾਂ ਤੇ, ਵੋਟਾਂ ਦੀ ਵੰਡ ਕਰਨ ਦੇ ਨਾਂ ਤੇ, ਆਪਣੀਆਂ ਕੁਰਸੀਆਂ ਬਚਾ ਕੇ ਰੱਖਣ ਦੇ ਨਾਂ ਦੇ ਉੱਤੇ ਉਹ ਸਾਡੇ ਸਮਾਜ ਦੇ ਅੰਦਰ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਉਹਨਾਂ ਨੇ ਲੈ ਕੇ ਆਂਦਾ। ਇਹ ਅਸੀਂ ਨਹੀਂ ਹੋਣ ਦਿਆਂਗੇ। ਅਸੀਂ ਆਪਣੇ ਭਰਾਵਾਂ ਨੂੰ ਬੈਠ ਕੇ ਇਹ ਸਾਰਾ ਮਸਲਾ ਜੋ ਵੀ ਹੈਗਾ ਇਹਨੂੰ ਅਸੀਂ ਹੱਲ ਕਰਾਂਗੇ ਔਰ ਅਸੀਂ ਰਲ ਮਿਲ ਕੇ ਜਿਹੜੇ ਸਮਾਜ ਆ ਸਾਡਾ, ਅਸੀਂ ਇਕੱਠੇ ਜਿੱਦਾਂ ਪੰਜਾਬ 'ਚ ਪਹਿਲਾਂ ਰਹਿੰਦੇ ਸੀ, ਜਿੱਦਾਂ ਅਸੀਂ ਭਾਰਤ ਦੇ ਅੰਦਰ ਪਹਿਲਾਂ ਰਹਿੰਦੇ ਸੀ, ਇਹ ਨਿੱਕੇ ਨਿੱਕੇ ਜਿਹੜੀਆਂ ਕਨਫਿਊਜ਼ਨ ਇਹਨਾਂ ਨੂੰ ਖਤਮ ਕਰਕੇ ਅਸੀਂ ਫਿਰ ਉੱਦਾਂ ਹੀ ਜਿਹੜਾ ਉਹ ਰਵਾਂਗੇ ਔਰ ਫੁੱਟ ਪਾਉ ਜਿਹੜੀਆਂ ਤਾਕਤਾਂ ਆ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਅਸੀਂ ਰਲ ਮਿਲ ਕੇ ਇੱਦਾਂ ਰਵਾਂਗੇ। ਜੈ ਭੀਮ, ਜੈ ਭਾਰਤ।
ਬਈ ਕਰਦੇ ਆਪਾਂ ਗੱਲ। ਸੋ ਸਾਥੀਓ, ਤੁਸੀਂ ਦੇਖ ਸਕਦੇ ਆ Jalandhar Shri Guru Ravidass Chowk ਵਿਖੇ ਵੱਖ-ਵੱਖ ਰਾਜਨੀਤਿਕ ਸਮਾਜਿਕ ਆਗੂਆਂ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਭਾਰੀ ਮੀਂਹ ਆਉਣ ਦੇ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਬਾਰਿਸ਼ ਬਹੁਤ ਤੇਜ਼ ਹੋ ਗਈ ਹੈ। ਇਸ ਸਮੇਂ ਬਹੁਜਨ ਆਗੂ Jagdish Disha ਦੀ ਵੱਲੋਂ ਆਪਣੇ ਵਿਚਾਰ ਰੱਖੇ ਗਏ। ਉਹਨਾਂ ਦੱਸਿਆ ਹੈ ਕਿ ਜਿਹੜਾ ਅੱਜ ਭਾਰਤ ਬੰਦ ਦਾ ਜਿਹੜਾ ਸੱਦਾ ਸੀਗਾ ਉਹ ਬਹੁਜਨ ਆਪਣੇ ਵੱਖ-ਵੱਖ ਸੰਗਠਨਾਂ ਵੱਲੋਂ ਸੀਗਾ, ਜਿਸ ਦਾ ਬਸਪਾ ਵੱਲੋਂ ਸਮਰਥਨ ਵੀ ਕੀਤਾ ਗਿਆ। ਸੋ ਸਾਥੀਓ, ਇਸ ਸਮੇਂ ਭਾਰੀ ਬਾਰਿਸ਼ ਆਉਣ ਕਰਕੇ ਜਿਹੜਾ ਫਿਲਹਾਲ ਥੋੜ੍ਹੇ ਸਮੇਂ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਸਾਥੀ ਸਾਰੇ ਇੱਧਰਲੇ ਪਾਸੇ ਨੂੰ ਆ ਗਏ ਆ।